ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਹਾਲਾਂਕਿ ਇਹ ਜਿਹੜੀ ਤੁਸੀਂ ਪੱਤਰ ਦੇਖ ਰਹੇ ਹੋ, ਇਹ ਕੱਲ੍ਹ ਵਾਲੇ ਨੋਟਿਸ ਹੈ, ਜਿਹੜਾ 3704 ਦੀ ਮਾਸਟਰ ਕਾਡਰ ਵਾਲੀ ਜਿਹੜੀ ਲਿਸਟਾਂ ਰੀਕਾਸਟ ਹੋਈਆਂ ਨੇ, ਉਹਨਾਂ ਦੀ ਸਿਲੈਕਸ਼ਨ ਸੂਚੀ ਜਿਹੜੀ ਉਹ ਜਾਰੀ ਹੋਈ ਸੀ ਕੱਲ੍ਹ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਿਹੜੇ ਕੁਛ ਨਵੇਂ ਕੈਂਡੀਡੇਟ ਹੋਏ ਆ, ਉਹਨਾਂ ਨੂੰ ਨਿਯੁਕਤੀ ਪੱਤਰ ਮਿਲਣੇ ਸੀ ਜਿਹੜੇ 25 ਮਾਰਚ ਨੂੰ। ਪਰ ਇਹਨਾਂ ਦੇ ਵਿਚਕਾਰ ਹੀ ਇੱਕ ਪੱਤਰ ਜਿਹੜਾ ਅੱਜ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਉਹ ਕਿਹੜੀ ਹੈ ਕਿ ਜਿੰਨੇ ਵੀ 3704 ਮਾਸਟਰ ਕੇਡਰ ਦੇ ਸਿਲੈਕਸ਼ਨ ਸੂਚੀ ਦੇ ਵਿੱਚ ਆਏ ਸੀ, ਜਿਹੜੇ ਕੈਂਡੀਡੇਟਸ ਡਬਲ ਨਾਮ ਕਰਕੇ ਜਾਂ ਜਿਨ੍ਹਾਂ ਦਾ ਨਾਮ ਲਿਸਟ ਦੇ ਵਿੱਚੋਂ ਬਾਹਰ ਹੋ ਗਿਆ ਸੀ, ਉਹਨਾਂ ਨੂੰ ਸ਼ੋਅ ਕਾਜ਼, ਭਾਵ ਕਾਰਨ ਦੱਸੋ, ਇੱਕ ਨੋਟਿਸ ਦੀ ਤਰ੍ਹਾਂ ਲਾ ਲਓ ਜਾਂ ਇੱਕ ਕਾਰਨ ਦੱਸਣ ਲਈ DPI ਦਫ਼ਤਰ ਬੁਲਾਇਆ ਗਿਆ। ਕਿਰਪਾ ਕਰਕੇ ਧਿਆਨ ਨਾਲ ਸੁਣ ਲੈਣ ਜਿੰਨੇ ਵੀ 3704 ਮਾਸਟਰ ਕਾਡਰ ਦੇ, ਸਿਰਫ ਇਹ ਨਾ ਸਮਝਣ ਕਿ ਇਹ ਹਿੰਦੀ, ਪੰਜਾਬੀ ਅਤੇ ਸਮਾਜਿਕ ਸਿੱਖਿਆ ਵਾਲਿਆਂ ਵਾਸਤੇ ਹੈ। ਇਹ ਉਹਨਾਂ ਸਾਰੇ ਵਿਸ਼ਿਆਂ ਵਾਲਿਆਂ ਵਾਸਤੇ ਹੈ ਜਿਹੜੇ ਇਸ ਤੋਂ ਬਾਅਦ ਵੀ ਆਉਣਗੇ, ਕਿਉਂਕਿ ਇਹ ਸਿਰਫ ਹਾਲੇ ਤਿੰਨ ਵਿਸ਼ਿਆਂ ਦੇ ਜਿਹੜੇ ਉਹਨਾਂ ਨੇ ਕੈਂਡੀਡੇਟ ਬਣਾਏ ਆ, ਪੰਜਾਬੀ, ਹਿੰਦੀ ਅਤੇ ਸਮਾਜਿਕ ਸਿੱਖਿਆ, ਠੀਕ ਹੈ ਜੀ। ਸੋ ਅੱਜ ਹੀ ਇੱਕ ਜਿਹੜੀ ਹੈਗੀ ਹੈ 3704 ਦੇ ਪ੍ਰਧਾਨ ਸਾਹਿਬ ਵੱਲੋਂ ਜਿਹੜੀ ਇੱਕ ਖਬਰ ਸਾਹਮਣੇ ਆਈ ਸੀ ਕਿ ਉਹ ਇਹ ਹੈ ਕਿ ਜਿੰਨੇ ਵੀ 3704 ਮਾਸਟਰ ਕਾਡਰ ਦੇ ਤਿੰਨੇ ਸਬਜੈਕਟਾਂ ਦੇ, ਠੀਕ ਹੈ ਜੀ, ਇਹਨਾਂ ਨੇ ਤਾਂ ਜਾਣਾ ਹੀ ਜਾਣਾ, ਅਤੇ ਉਹਨਾਂ ਨੇ ਹੱਥ ਜੋੜ ਕੇ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਬਾਕੀ ਵਿਸ਼ਿਆਂ ਦੇ ਵੀ ਜਿਹੜੇ ਕੈਂਡੀਡੇਟਸ ਆ, ਉਹ ਵੀ ਵੱਧ ਤੋਂ ਵੱਧ 10:30 ਵਜੇ ਜਿਹੜਾ ਹੈਗਾ ਤੁਸੀਂ ਗੁਰਦੁਆਰਾ ਅੰਬ ਸਾਹਿਬ ਜਿਹੜਾ ਹੈਗਾ ਆਪਣਾ ਚੰਡੀਗੜ੍ਹ ਵਿਖੇ, ਹੈ ਨਾ, DPI ਦਫ਼ਤਰ ਜਾਣ ਤੋਂ ਪਹਿਲਾਂ ਜਿਹੜਾ ਆਉਂਦਾ, ਉੱਥੇ ਤੁਸੀਂ ਪਹੁੰਚਣਾ, ਠੀਕ ਹੈ ਜੀ। ਅਤੇ ਉੱਥੇ ਪਹੁੰਚ ਕੇ ਜਿਹੜਾ ਤੁਸੀਂ ਸ਼ੋਅ ਕੌਜ਼ ਵਾਸਤੇ ਤੁਹਾਨੂੰ ਨਿੱਜੀ ਮੀਟਿੰਗ ਲਈ ਬੁਲਾਇਆ ਗਿਆ, ਪਰਸਨਲੀ ਜਿਹਨੂੰ ਵੀ ਕਹਿ ਦਈਏ ਆਪਾਂ, ਠੀਕ ਹੈ। ਉੱਥੇ ਤੁਹਾਡੇ ਤੋਂ ਪੁੱਛਿਆ ਜਾਣਾ ਵੀ ਤੁਹਾਡਾ ਕੀ ਕਾਰਨ ਬਣਦਾ ਜਾਂ ਕਿਸ ਤਰ੍ਹਾਂ ਵੀ ਤੁਹਾਨੂੰ ਡਬਲ ਹੋਇਆ ਜਾਂ EVS ਵਾਲਾ, ਜਿੰਨੀਆਂ ਵੀ ਭਾਵ ਕੋਈ ਮੀਟਿੰਗ ਹੋਣੀ ਹੈ, ਉਹ ਨਿੱਜੀ ਪੱਧਰ 'ਤੇ ਹੋਣੀ ਹੈ, ਠੀਕ ਹੈ ਜੀ। ਇਸ ਕਰਕੇ ਬਹੁਤ ਸਾਰੇ ਕੈਂਡੀਡੇਟਸ ਹੋਣਗੇ ਜਿਹੜੇ ਹੋ ਸਕਦਾ ਉਹਨਾਂ ਨੂੰ ਗੱਲ ਕਰਨਾ ਨਹੀਂ ਆਵੇ ਕਿਸੇ ਸਾਹਮਣੇ, ਤਾਂ ਕਿਸੇ ਕਾਰਨਾਂ ਕਰਕੇ ਉਹਨਾਂ ਦੀ ਜੋਬ ਖਤਰੇ ਵਿੱਚ ਆ ਸਕਦੀ ਹੈ। ਸੋ ਇਸੇ ਕਰਕੇ 3704 ਦੇ ਜਿੰਨੀ ਵੀ ਯੂਨੀਅਨ ਹੈ, ਉਹਨਾਂ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਗਈ ਹੈ ਸਾਰੇ ਹੀ ਕੈਂਡੀਡੇਟਸ ਨੂੰ, ਚਾਹੇ ਉਹ ਪਟੀਸ਼ਨਰ ਨੇ, ਠੀਕ ਹੈ ਜੀ, ਚਾਹੇ ਇਹਨਾਂ ਸਾਰੇ ਹੀ ਵਿਸ਼ਿਆਂ ਦੇ ਜਿਨ੍ਹਾਂ ਦੀਆਂ ਲਿਸਟਾਂ ਰੀਕਾਸਟ ਹੋਈਆਂ ਨੇ, ਉਹਨਾਂ ਦੇ ਵਿੱਚ ਨਾਮ ਆਇਆ ਅਤੇ ਜਾਂ ਜਿਨ੍ਹਾਂ ਦੇ ਨਾਮ ਆਊਟ ਹੋ ਗਏ, ਠੀਕ ਹੈ ਜੀ। ਖਾਸ ਕਰ ਉਹ ਤਾਂ ਉਹਨਾਂ ਵਾਸਤੇ ਤਾਂ ਇਹ ਇੱਕ ਜਿਵੇਂ ਨਾ ਕਰੋ ਜਾਂ ਮਰੋ ਵਾਲਾ ਜਿਵੇਂ ਕਿ ਸਮਾਂ ਆ ਗਿਆ, ਕਿਉਂਕਿ ਜੇ ਉਹ ਹੁਣ ਵੀ ਉਹਨਾਂ ਨੇ ਇਸ ਯੂਨੀਅਨ ਦਾ ਸਾਥ ਨਾ ਦਿੱਤਾ, ਹੁਣ ਵੀ ਉੱਦਮ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਜੋਬ ਖਤਰੇ ਵਿੱਚ ਆ ਸਕਦੀ ਹੈ, ਠੀਕ ਹੈ ਜੀ। ਕਿਉਂਕਿ ਹੁਣ ਉਹਨਾਂ ਨੇ ਕਾਰਨ ਦੱਸੋ ਵਾਸਤੇ ਨਿੱਜੀ ਮੀਟਿੰਗ ਲਈ ਬੁਲਾਇਆ ਗਿਆ 24 ਤਰੀਕ ਨੂੰ।
ਭਾਵ ਕੱਲ ਜਿਹੜੀ ਉਹ ਬੁਲਾਈ ਗਈ ਹੈ, ਠੀਕ ਹੈ ਜੀ। ਸੋ ਇਸ ਕਰਕੇ ਜਿੰਨੇ ਵੀ 3704 ਮਾਸਟਰ ਕਾਡਰ ਦੇ ਲਿਸਟਾਂ ਰੀਕਾਸਟ ਹੋਈਆਂ ਦੇ ਵਿੱਚ ਜਿਹੜੇ ਨਾਮ ਆਊਟ ਹੋ ਗਏ, ਠੀਕ ਹੈ ਜੀ, ਜਾਂ ਜਿੰਨੇ ਵੀ ਪਟੀਸ਼ਨਰ ਨੇ ਜਾਂ ਜਿਨ੍ਹਾਂ ਦੇ ਨਾਮ ਡਬਲ ਕਰਕੇ ਹੋ ਗਏ, ਕਿਉਂਕਿ ਜਿਹੜੇ ਕੈਂਡੀਡੇਟਸ ਹੁਣ ਹੋ ਰਹੇ ਆ, ਸ਼ਾਇਦ ਉਹ ਸੋਚਦੇ ਵੀ ਸ਼ਾਇਦ ਅਸੀਂ ਸੇਫ ਹਾਂ। ਸੇਫ ਨਹੀਂ ਦੋਸਤੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈਗਾ ਮੈਥ, ਸਾਇੰਸ ਤੇ ਇੰਗਲਿਸ਼ ਦੀਆਂ ਜਿਹੜੀਆਂ ਲਿਸਟਾਂ ਰੀਕਾਸਟ ਹੋ ਕੇ ਸਿਲੈਕਸ਼ਨ ਸੂਚੀ ਨਵੀਂ ਜਾਰੀ ਹੋਊਗੀ ਤੇ ਬਹੁਤ ਸਾਰੇ ਮਿੱਤਰ ਹੋਣਗੇ ਜਿਨ੍ਹਾਂ ਦੇ ਨਾਮ ਉਹਨਾਂ ਲਿਸਟਾਂ ਦੇ ਵਿੱਚੋਂ ਗਾਇਬ ਹੋ ਜਾਣਗੇ। ਸੋ ਇਸ ਕਰਕੇ ਆਪਣੇ ਹੱਕਾਂ ਲਈ ਲੜੋ। ਕੱਲ ਨੂੰ ਨਿੱਜੀ ਮੀਟਿੰਗ ਵਾਸਤੇ ਹਾਲਾਂਕਿ ਬਹੁਤ ਜਿਹੜੇ ਹੈਗੇ ਆ ਸਿਰਫ ਪੰਜਾਬੀ, ਹਿੰਦੀ ਤੇ SST ਵਾਲੇ ਅਧਿਆਪਕਾਂ ਨੂੰ ਬੁਲਾਇਆ ਗਿਆ, ਪਰ ਤੁਸੀਂ ਵੀ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਦੱਸ ਰਹੇ ਸੀ ਕਿ ਤੁਸੀਂ ਆਪਣੇ ਨਿੱਜੀ ਸਾਧਨ 'ਤੇ ਹੀ ਉੱਥੇ ਪਹੁੰਚੋਗੇ, ਠੀਕ ਹੈ ਜੀ। ਕਿਵੇਂ ਵੀ ਕਰਕੇ 10:30 ਵਜੇ ਉੱਥੇ ਤੁਸੀਂ ਇਕੱਠੇ ਹੋ ਕੇ ਮੀਟਿੰਗ ਕਰਨੀ ਹੈ। ਮੀਟਿੰਗ ਤੋਂ ਬਾਅਦ ਹੀ ਜਿਹੜਾ ਤੁਹਾਨੂੰ ਉਹ ਪ੍ਰਧਾਨ ਸਾਹਿਬ ਵੱਲੋਂ ਸਾਰੀ ਡਿਟੇਲ ਦੱਸੀ ਜਾਣੀ ਕਿ ਕਿਸ ਤਰ੍ਹਾਂ ਤੁਸੀਂ ਆਪਣੀ ਗੱਲ ਰੱਖਣੀ ਹੈ, ਕਿਵੇਂ ਜਵਾਬ ਦੇਣਾ। ਕਿਉਂਕਿ ਨਹੀਂ ਜੇਕਰ ਤੁਸੀਂ ਖਾਸ ਕਰ, ਮੈਂ ਮਾਫੀ ਚਾਹੂੰਗਾ, ਕਹਿਣਾ ਨਹੀਂ ਚਾਹੁੰਦਾ, ਲੇਡੀਜ਼ ਇਸ ਮਾਮਲੇ ਦੇ ਵਿੱਚ ਜਿਹੜੀਆਂ ਕੁੜੀਆਂ ਨੇ, ਹੈ ਨਾ, ਉਹ ਕਿਤੇ ਨਾ ਕਿਤੇ ਯੂਨੀਅਨ ਦਾ ਸਾਥ ਦੇਣ ਤੋਂ, ਚਾਹੇ ਫੰਡਿੰਗ ਹੋਵੇ ਹੈ, ਕਿਸੇ ਵੀ ਤਰ੍ਹਾਂ ਦਾ, ਉਹ ਥੋੜ੍ਹੀ ਕੰਨੀ ਕਤਰਾ ਜਾਂਦੀਆਂ ਨੇ। ਪਰ ਹੁਣ ਜਿਨ੍ਹਾਂ ਦਾ ਨਾਮ ਨਹੀਂ ਆਇਆ, ਹੈ ਨਾ, ਉਹਨਾਂ ਦੇ ਸਾਹ ਸੁੱਕੇ ਪਏ। ਤਾਂ ਇਹ ਨਾ ਸੋਚੋ ਵੀ ਸ਼ਾਇਦ ਤੁਹਾਡਾ ਵੀ ਨਾਮ ਨਹੀਂ ਆਇਆ ਜਾਂ ਤੁਸੀਂ ਹੈਗੇ ਹੋ ਸੇਫ ਹੋ, ਹਜੇ ਤੱਕ ਕੋਈ ਪਤਾ ਨਹੀਂ ਸਰਕਾਰਾਂ ਦਾ, ਹੈ ਨਾ, ਕੀ ਹੋਣਾ। ਇਸ ਕਰਕੇ ਕੁੜੀਆਂ ਜਾਂ ਜਿਹੜੇ ਆਪਾਂ ਟੀਚਰ ਕਹਿ ਲਈਏ, ਲੇਡੀਜ਼ ਟੀਚਰ ਹੈ, ਉਹ ਆਪ ਤਾਂ ਜਾਣਾ ਹੀ ਜਾਣਾ, ਆਪਦੇ ਨਾਲ ਮਾਤਾ ਪਿਤਾ ਜਾਂ ਕਿਸੇ ਹੋਰ ਭੈਣ ਭਰਾ ਨੂੰ ਵੀ ਨਾਲ ਲੈ ਕੇ ਜਾਣਾ, ਠੀਕ ਹੈ। ਤੇ ਹੁਣ ਤੁਹਾਡੇ ਕੋਲੇ ਮੌਕਾ ਹੈ, ਜੇ ਸਾਂਭ ਲਿਆ ਤਾਂ ਤੁਹਾਡੀ ਨੌਕਰੀ ਬਚ ਸਕਦੀ ਹੈ, ਅਦਰਵਾਈਜ਼ ਤੁਸੀਂ ਇੱਕ ਖਤਰੇ ਦੀ ਕਗਾਰ 'ਤੇ ਆ ਸਕਦੇ ਹੋ, ਤੁਹਾਡੀ ਨੌਕਰੀ ਤੋਂ ਹੱਥ ਤੁਹਾਨੂੰ ਧੋਣੇ ਪੈ ਸਕਦੇ ਆ, ਠੀਕ ਹੈ ਜੀ। ਹਾਲਾਂਕਿ ਚਲੋ ਬਾਅਦ ਦੀਆਂ ਗੱਲਾਂ ਨੇ, ਕੋਰਟ ਕੇਸ ਲੱਗਣਾ ਜਾਂ ਕਿਸ ਤਰ੍ਹਾਂ ਵੀ ਪਟੀਸ਼ਨ ਹੋਣੀ ਹੈ, ਉਹ ਬਾਅਦ ਦੀ ਗੱਲ ਹੈ। ਇੱਕ ਵਾਰ ਤੁਹਾਨੂੰ ਜੇਕਰ ਕਿਸੇ ਤਰ੍ਹਾਂ ਤੁਸੀਂ ਡੀਬਾਰ ਹੋ ਗਏ, ਹੈ ਨਾ, ਜਾਂ ਕਿਸੇ ਤਰ੍ਹਾਂ ਦੀ ਤੁਹਾਨੂੰ ਨੌਕਰੀ 'ਤੇ ਕੋਈ ਕਿੰਤੂ ਪਰੰਤੂ ਹੋ ਗਿਆ, ਤਾਂ ਉਸ ਤੋਂ ਬਾਅਦ ਬਹੁਤ ਔਖਾ ਹੋ ਜਾਊ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ 3704 ਕੇਡਰ ਵਾਲੇ ਅਧਿਆਪਕਾਂ ਨੂੰ, ਸਾਰੇ ਵਿਸ਼ਿਆਂ ਨੂੰ, ਜਿਨ੍ਹਾਂ ਦੀਆਂ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਲਿਸਟਾਂ ਦੇ ਵਿੱਚ ਨਾਮ ਨਹੀਂ ਆਇਆ, ਉਹਨਾਂ ਨੇ ਹਰ ਹਾਲਤ 'ਚ ਪਹੁੰਚਣਾ, ਠੀਕ ਹੈ। ਤੇ ਤੀਜਾ ਜਿਹੜੇ ਪਟੀਸ਼ਨਰ ਬਣੇ ਆ, ਉਹਨਾਂ ਨੇ ਜ਼ਰੂਰ ਪਹੁੰਚਣਾ। 10:30 ਵਜੇ ਦਾ ਟਾਈਮ ਜਿਹੜਾ ਉਹ ਗੁਰਦੁਆਰਾ ਅੰਬ ਸਾਹਿਬ ਵਿਖੇ ਦਿੱਤਾ ਗਿਆ, ਠੀਕ ਹੈ ਜੀ। ਉੱਥੇ ਪਹੁੰਚ ਕੇ ਤੁਸੀਂ ਪ੍ਰਧਾਨ ਸਾਹਿਬ ਦੀ ਅਗਵਾਈ ਹੇਠ ਜਿਹੜਾ ਜੋ ਵੀ ਕਰਨਾ, ਤੁਸੀਂ ਉਹਨਾਂ ਦੀ ਅਗਵਾਈ ਹੇਠ ਕਰਨਾ, ਕਿਉਂਕਿ ਯੂਨੀਅਨ ਬਹੁਤ ਵੱਡੀ ਇੱਕ ਮਾਂ ਪਿਓ ਦਾ ਸਹਾਰੇ ਦੀ ਤਰ੍ਹਾਂ ਹੁੰਦੀ ਹੈ, ਉਹੀ ਤੁਹਾਨੂੰ ਹੁਣ ਇਸ ਡੁੱਬਦੀ ਨਈਆ ਦੀ ਪਾਰ ਲੰਘਾ ਸਕਦੀ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਨੂੰ ਜਿਨ੍ਹਾਂ ਨੂੰ ਵੀ ਸ਼ੋਅ ਕੇਸ ਵਾਸਤੇ ਬੁਲਾਇਆ ਗਿਆ, ਨਿੱਜੀ ਮੀਟਿੰਗ ਵਾਸਤੇ ਬੁਲਾਇਆ ਗਿਆ, ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਬਾਕੀ ਵੀ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਨੇ ਵੀ ਜ਼ਰੂਰ ਜਾਣਾ ਹੈ, ਠੀਕ ਹੈ ਜੀ, ਤਾਂ ਕਿ ਜਿਹੜਾ ਹੈਗਾ ਡਿਪਾਰਟਮੈਂਟ ਤੁਹਾਨੂੰ ਇੱਥੋਂ ਮਤਲਬ ਤੁਹਾਡੀ ਨੌਕਰੀ ਤੋਂ ਕੱਢ ਨਾ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਇਸ ਸੂਚਨਾ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।